ਬਾਬਾ ਫ਼ਰੀਦ ਕਹਿੰਦਾ ਹੈ, ਫਰੀਦਾ ਜਿਹ ਦਿਨ ਨਾਲਾ ਕੱਪਿਆ, ਤੇ ਦਿਨ ਕੱਪੈ ਚੁਖ। ਪਵਨ ਇਤੀ ਮਾਮਲੇ, ਸਹਨ ਇਤੀ ਦੁਖ। 12 ਸਾਲ, 12 ਸਾਲ, 12 ਸਾਲ, 36 ਸਾਲ ਦਾ ਤਪ ਹੋ ਗਿਆ ਸਾਧ ਸੰਗਤ ਜੀ। ਹੁਣ ਮਨ ਤਪੱਸਿਆ ਤੋਂ ਅੱਕ ਗਿਆ ਗੁਰੂ ਦੇ ਪਿਆਰਿਓ, ਥੱਕ ਗਿਆ ਸਾਧ ਸੰਗਤ ਜੀ। ਆਪਾਂ ਨੂੰ ਤੇ 104 ਸਾਲ ਹੋਏ ਨੇ ਨਾ, ਇਹ ਸਤਿਗੁਰੂ ਦੀ ਕਿਰਪਾ ਦੇ ਨਾਲ ਤਪ ਕਰਦੇ ਆਂ। ਜਦੋਂ 36 ਸਾਲ ਦਾ ਤਪ ਹੋ ਗਿਆ, ਬਾਬਾ ਫ਼ਰੀਦ ਤੋਂ ਪਰਾਮ ਹੋ ਗਿਆ ਸਾਧ ਸੰਗਤ ਜੀ। ਮਨ ਬਹੁਤ ਤੰਗ ਹੋ ਗਿਆ। ਕਹਿੰਦਾ, ਐ ਪ੍ਰਭੂ, ਐ ਅੱਲਾ, ਬੜਾ ਚੰਗਾ ਹੁੰਦਾ ਜਿਸ ਦਿਨ ਮੇਰਾ ਜਨਮ ਹੋਇਆ ਸੀ ਤੇ ਜਿਹੜਾ ਕਿ ਮੇਰਾ ਤੇ ਮੇਰੀ ਮਾਂ ਦਾ ਸੰਪਰਕ ਸੀ ਨਾੜੂ ਦੇ ਨਾਲ, ਉਹ ਜਦੋਂ ਜਿਸ ਮਾਂ ਨੇ ਮੈਨੂੰ, ਜਿਸ ਦਾਈ ਨੇ ਜਨਮ ਦਿੱਤਾ, ਬੜਾ ਚੰਗਾ ਹੁੰਦਾ, ਐ ਅੱਲਾ, ਐ ਖੁਦਾ, ਉਹ ਮਾੜਾ ਜਿਹਾ ਨਾੜੂ ਹੀ ਕੱਟ ਛੱਡਦੀ। ਮੇਰਾ ਗਲ ਨਾੜੂ ਕੱਟਿਆ ਸੀ ਨਾ, ਤੇ ਮੇਰਾ ਗਲ ਹੀ ਕੱਟ ਛੱਡਦੀ ਸਾਧ ਸੰਗਤ ਜੀ, ਉਹ ਮੇਰਾ ਗਲ ਹੀ ਕੱਟ ਛੱਡਦੀ। ਨਾੜੂ ਵੀ ਤੇ ਕੱਟਿਆ ਸੀ ਨਾ, ਤੇ ਜੇ ਮੇਰਾ ਗਲ ਹੀ ਕੱਟ ਛੱਡਦੀ, ਆਹ ਜਿਹੜੇ ਤਪ ਦੇ ਦੁੱਖ ਨੇ, ਤਪੱਸਿਆ ਦੁੱਖ ਮੈਂ ਝੱਲਦਾ ਨਾ, ਆਹ ਜਿਹੜਾ ਜੰਗਲਾਂ 'ਚ ਤੁਰਿਆ ਫਿਰਨਾ ਸਾਧ ਸੰਗਤ ਜੀ, ਓਏ ਹਿਸਾਬ ਲਾਇਓ ਜੀ ਆਪੋ ਆਪਣਾ। ਆਹ ਜਿਹੜਾ ਜੰਗਲਾਂ ਦਾ ਦੁੱਖ ਸਹਿਣਾ ਪਿਆ, ਐਸ ਤਪ ਦਾ ਦੁੱਖ ਸਹਿਣਾ ਪਿਆ, ਬੜਾ ਚੰਗਾ ਹੁੰਦਾ, ਐ ਅੱਲਾ, ਜਦੋਂ ਮੇਰਾ ਨਾੜੂ ਕੱਟਿਆ ਸੀ ਨਾ, ਉਦੋਂ ਮੇਰਾ ਗਲ ਹੀ ਕੱਟ ਛੱਡਦੇ ਸਾਧ ਸੰਗਤ ਜੀ। ਮਾੜਾ ਜਿਹਾ ਲਾ ਛੱਡਦੇ ਤੇ ਕੰਮ ਮੁੱਕ ਜਾਂਦਾ, ਆਹ ਮੈਂ ਦੁੱਖ ਝੱਲਦਾ ਨਾ ਸੱਜਣੋ। ਕਿਤਨਾ ਕਮਾਲ ਸੀ ਤਪ ਦੇ ਦੁੱਖ, ਤਪੱਸਿਆ ਦੇ ਦੁੱਖ, ਐਵੇਂ ਨਹੀਂ ਗੱਲਾਂ ਬਣਦੀਆਂ। ਆਪਾਂ ਨੇ ਹਿਸਾਬ ਲਾਣਾ ਇਸ ਗੱਲ ਦਾ ਵੀ ਆਪਾਂ ਕਿਸ ਮਾਰਗ ਤੇ ਚੱਲਦੇ ਆਂ, ਪਤਾ ਕੀ ਤੁਰਨੇ ਆਂ ਆਪਾਂ ਸਾਧ ਸੰਗਤ 'ਚ।